ਪਹੁੰਚੇ ਆ ਤੇ ਸਮੁੰਦਰ ਦੇ ਕਿਨਾਰੇ ਇੱਥੇ ਇੱਕ ਫਕੀਰ ਰਹਿੰਦਾ ਸੀ, ਜਿਹਦੀ ਲੋਕਾਂ ਵਿੱਚ ਬਹੁਤ ਮਾਨਤਾ ਸੀ। ਲੋਕ ਇਹ ਫਕੀਰ ਨੂੰ ਬਹੁਤ ਮੰਨਦੇ, ਦੂਰੋਂ ਨੇੜਿਓਂ ਚੱਲ ਕੇ ਦਰਸ਼ਨ ਕਰਨ ਆਉਂਦੇ, ਆਪਣੀਆਂ ਤਕਲੀਫਾਂ ਦੱਸਦੇ। ਅਸਲ ਦੇ ਵਿੱਚ ਪਤਾ ਕੀ ਸੀ, ਉਹ ਫਕੀਰ ਕੋਲ ਰਿੱਧੀਆਂ ਸਿੱਧੀਆਂ ਸੀ, ਜਿਹਦੇ ਕਰਕੇ ਉਹ ਲੋਕਾਂ ਦੀਆਂ ਦੁੱਖ ਤਕਲੀਫਾਂ ਦੂਰ ਕਰ ਦਿੰਦਾ ਸੀ ਤੇ ਲੋਕ ਉਹ ਤੋਂ ਪ੍ਰਭਾਵਿਤ ਹੋ ਜਾਂਦੇ ਸੀ ਤੇ ਉਹਨੂੰ ਪੀਰ ਮੰਨਦੇ ਸੀ, ਬਹੁਤ ਉਹਦਾ ਭਾਵ ਕੀ ਸਤਿਕਾਰ ਕਰਦੇ। ਉਹ ਫਕੀਰ ਦਾ ਨਾਮ ਸੀ ਮੁਕੱਦਮ ਫਕੀਰ ਤੇ ਉਹਦੇ ਵਿੱਚ ਇੱਕ ਐਸੀ ਵੀ ਕਲਾ ਸੀ ਜਿਹਨੂੰ ਦੇਖ ਕੇ ਲੋਕ ਹੈਰਾਨ ਹੋ ਜਾਂਦੇ, ਡਰਦੇ ਉਹਨੂੰ ਪੂਜੀ ਜਾਂਦੇ ਸੀ। ਉਹ ਇਹ ਸੀ ਕਿ ਉਹ ਹਵਾ ਵਿੱਚ ਉੱਡ ਸਕਦਾ ਸੀ। ਹੁਣ ਇਹੋ ਜਿਹੀ ਕਰਾਮਾਤ ਦਿਖਾ ਕੇ ਲੋਕਾਂ ਤੇ ਉਹਨੇ ਆਪਦਾ ਪ੍ਰਭਾਵ ਪਾਇਆ। ਮੁਕੱਦਮ ਫਕੀਰ, ਉਹਨੂੰ ਸਭ ਕੁਝ ਇੱਦਾਂ ਹੀ ਨਹੀਂ ਸੀ ਮਿਲਿਆ। ਪਹਿਲਾਂ ਉਹਨੇ ਬੜੀ ਭਗਤੀ ਕੀਤੀ, ਬੰਦਗੀ ਕੀਤੀ, ਪਰ ਉਹਨੂੰ ਰਿੱਧੀਆਂ ਸਿੱਧੀਆਂ ਜਦੋਂ ਮਿਲ ਗਈਆਂ, ਫਿਰ ਉਹ ਇਹਨਾਂ ਚੱਕਰਾਂ 'ਚ ਪੈ ਗਿਆ, ਕਿਉਂਕਿ ਮਹਾਰਾਜ ਦਾ ਬਚਨ ਆ, ਕਰਾਮਾਤ ਦਿਖਾਉਣੀ ਕਹਿਰ ਦਾ ਨਾਮ ਹੈ। ਵੀ ਆਪਣਾ ਨਾਮ ਦੁਨੀਆ 'ਚ ਬਣਾਉਣ ਵਾਸਤੇ ਐਵੇਂ ਹੀ ਇਹੋ ਜਿਹੀਆਂ ਚੀਜ਼ਾਂ ਕਰੀ ਜਾਣੀਆਂ, ਪੰਛੀਆਂ ਵਾਂਗ ਹਵਾ 'ਚ ਉੱਡ ਜਾਣਾ, ਉਮਰ ਵੱਡੀ ਕਰ ਲੈਣੀ, ਕੀ ਹੋ ਜਾਏਗਾ ਇਹਦੇ ਨਾਲ, ਮੁਕਤੀ ਤਾਂ ਨਹੀਂ ਮਿਲੇਗੀ। ਪਰ ਖੈਰ ਇਹ ਇਸ ਤਰ੍ਹਾਂ ਹੀ ਕਰਦਾ ਸੀ, ਕਰਾਮਾਤ ਦਿਖਾਉਣੀ ਇਹਨੂੰ ਚੰਗੀ ਲੱਗਦੀ। ਭਗਤੀ ਤੋਂ ਅੱਗੇ ਨਾ ਵੱਧ ਸਕਿਆ, ਭਗਤੀ ਵਾਲੇ ਪਾਸਿਓਂ ਟੁੱਟ ਗਿਆ, ਰਿੱਧੀਆਂ ਸਿੱਧੀਆਂ ਵਿੱਚ ਫਸ ਗਿਆ, ਹਉਮੈ ਆ ਗਈ। ਹੁਣ ਜਦੋਂ ਮਹਾਰਾਜ ਸਮੁੰਦਰ ਦੇ ਕੰਢੇ ਪਹੁੰਚੇ ਆ, ਇਹ ਮੁਕੱਦਮ ਫਕੀਰ ਉੱਥੇ ਹੀ ਸੀ। ਉਦੋਂ ਫਿਰ ਇਸ ਨੇ ਸਤਿਗੁਰੂ ਮਹਾਰਾਜ ਦੇ ਦਰਸ਼ਨ ਕੀਤੇ, ਜਾਣਿਆ ਕੋਈ ਮਹਾਂਪੁਰਖ ਜਾਪਦੇ ਆ, ਕੋਈ ਵਲੀ ਅੱਲਾ ਨੇ, ਕੋਈ ਰੱਬ ਦੇ ਭੇਜੇ ਹੋਏ ਖਾਸ ਬੰਦੇ ਆ, ਕਿਉਂਕਿ ਮਹਾਰਾਜ ਜੀ ਦੇ ਚਿਹਰੇ ਦਾ ਜਲਾਲ ਦੇਖ ਕੇ ਅਦਬ ਸਤਿਕਾਰ ਨਾਲ ਮਹਾਰਾਜ ਨੂੰ ਬੈਠਣ ਵਾਸਤੇ ਵੀ ਆਖਦਾ ਹੈ। ਪਰ ਸੱਚੇ ਪਾਤਸ਼ਾਹ ਜੀ ਮਹਾਰਾਜ ਇੱਥੇ ਆ ਕੇ ਸਮੁੰਦਰ ਦੇ ਕੰਢੇ ਤੇ ਸਜ ਜਾਂਦੇ ਆ। ਇੱਥੇ ਮਹਾਰਾਜ ਜਿੱਥੇ ਗੁਰੂ ਪਾਤਸ਼ਾਹ ਜੀ ਬੈਠੇ ਆ, ਕੋਲ ਇੱਕ ਮਸੀਤ ਵੀ ਸੀ, ਮਸਜਿਦ ਸੀ। ਇੱਕੋ ਦਮ ਪਤਾ ਨਹੀਂ ਕੀ ਹੋਇਆ, ਹੋਣੀ ਰੱਬ ਦੀ, ਮਸੀਤ ਜ਼ੋਰ-ਜ਼ੋਰ ਨਾਲ ਹਿੱਲਣ ਲੱਗ ਪਈ ਆ। ਇਉਂ ਜਾਪਦਾ ਸੀ ਮਾਨੋ ਜਿਵੇਂ ਭੁਚਾਲ ਆਉਣ ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਹਿਲਦੀਆਂ ਨੇ। ਮਸੀਤ ਹਿੱਲੀ, ਲੋਕ ਆਪਣੀ ਜਾਨ ਬਚਾਉਣ ਵਾਸਤੇ ਭੱਜ ਰਹੇ ਆ, ਕਹਿੰਦੇ ਸਾਡੇ ਉੱਤੇ ਨਾ ਡਿੱਗ ਪਵੇ। ਹੁਣ ਲੋਕ ਭੱਜੀ ਜਾਂਦੇ ਆ, ਪਰ ਜਦੋਂ ਸਾਰਾ ਕੌਤਕ ਮੁਕੱਦਮ ਫਕੀਰ ਨੇ ਵੇਖਿਆ, ਕਹਿਣ ਲੱਗਾ, ਭਲੇ ਲੋਕੋ, ਕਿਤੇ ਭੱਜਣ ਦੀ ਲੋੜ ਨਹੀਂ, ਡਰੋ ਨਾ, ਓਨਾ ਚਿਰ ਤੁਹਾਨੂੰ ਕੁਝ ਵੀ ਡਰਨ ਦੀ ਲੋੜ ਨਹੀਂ ਜਿੰਨਾ ਸਮਾਂ ਮੈਂ ਇੱਥੇ ਹੈਗਾ। ਮੇਰੇ ਹੁੰਦਿਆਂ ਮੈਂ ਤੁਹਾਨੂੰ ਕੁਝ ਹੋਣ ਦੇ ਸਕਦਾ? ਠਹਿਰੋ ਤਾਂ ਸਹੀ, ਦੇਖੋ ਮੈਂ ਕੀ ਕਰ ਸਕਦਾ ਹਾਂ। ਮੁਕੱਦਮ ਫਕੀਰ ਨੇ ਉਸੇ ਵਕਤ ਹੱਥ ਜੋੜੇ ਆ ਤੇ ਪ੍ਰਮਾਤਮਾ ਦੇ ਅੱਗੇ ਕੁਝ ਬੇਨਤੀ ਦੇ ਸ਼ਬਦ ਕਹੇ ਆ ਤੇ ਮਸੀਤ ਹਿੱਲਣੋਂ ਬੰਦ ਹੋ ਗਈ ਆ।
ਇਹ ਮੁਕਦਮ ਫਕੀਰ ਸੰਗਤ ਜੀ ਭਗਤੀ ਕਰਨ ਵਾਲਾ ਸੀ। ਪਹਿਲਾਂ ਭਗਤੀ ਕਰਨ ਕਰਕੇ ਰਿੱਧੀਆਂ ਸਿੱਧੀਆਂ ਹੱਥ ਜੋੜ ਕੇ ਖੜੀਆਂ ਸੀ ਇਹਦੇ ਅੱਗੇ, ਕਰਾਮਾਤ ਬੜੀ ਸੀ ਇਹਦੇ ਵਿੱਚ ਫੁਰਦੀ। ਸੋ ਪ੍ਰਮਾਤਮਾ ਤਾਂ ਆਪਣੇ ਭਗਤਾਂ ਦੀ ਜ਼ਰੂਰ ਸੁਣਦਾ। ਮੁਕਦਮ ਫਕੀਰ ਦੀ ਇਹ ਬੇਨਤੀ ਸੁਣੀ ਗਈ ਆ, ਮਸੀਤ ਹਿੱਲਣੋਂ ਬੰਦ ਹੋ ਗਈ ਆ। ਹੁਣ ਲੋਕ ਹੋਰ ਪ੍ਰਭਾਵਿਤ ਹੋ ਗਏ ਵੀ ਇਹਦੇ ਕਰਕੇ ਸਾਡੀ ਜਾਨ ਬਚ ਗਈ।